ਸਤਿ ਸ਼੍ਰੀ ਅਕਾਲ ਜੀ, ਅੱਜ ਦੇ ਵਲੌਗ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਲਓ ਜੀ, ਦਿਨ ਹੋ ਗਿਆ ਅੱਜ ਸ਼ਨੀਵਾਰ ਦਾ, ਸਵੇਰ ਦਾ ਟਾਈਮ ਹੈ ਅੱਠ ਵਜੇ ਦਾ। ਕੰਮਕਾਜ ਆਪਾਂ ਸ਼ੁਰੂ ਕਰ ਲਏ ਤੇ ਵਲੌਗ ਦੀ ਵੀ ਸ਼ੁਰੂਆਤ ਕਰ ਲਈ ਹੈ ਜੀ। ਤੇ ਵਲੌਗ ਤੁਸੀਂ ਪੂਰਾ ਜ਼ਰੂਰ ਦੇਖਿਓ, ਦੇਖਣ ਤੋਂ ਬਾਅਦ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਓ ਜੀ। ਤੇ ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ।
ਅੱਜ ਕੱਪੜੇ ਧੋਣੇ ਨਹੀਂ ਸੀਗੇ, ਇਸ ਕਰਕੇ ਮੈਂ ਡੈਡੀ ਜੀ ਦੀਆਂ ਪੱਗਾਂ ਧੋ ਕੇ ਸੁੱਕਣੀਆਂ ਪਾਤੀਆਂ, ਕਿਉਂਕਿ ਜਦੋਂ ਫਿਰ ਕੱਪੜੇ ਧੋਣੇ ਨਾਲ ਫਿਰ ਤਾਰ 'ਤੇ ਜਗ੍ਹਾ ਨਹੀਂ ਬਚਦੀਗੀ। ਇੱਥੇ ਮੈਂ ਲੱਗੀ ਸੀਗੀ ਝਾੜੂ ਕੱਢਣ ਵਾਸਤੇ ਅਤੇ ਇਹ ਦੇਖੋ ਪੂਰਾ ਫੁੱਲਾਂ ਨਾਲ ਭਰਿਆ ਹੋਇਆ ਗਮਲਾ ਕਿੰਨਾ ਸੋਹਣਾ ਲੱਗ ਰਿਹਾ। ਇਹਨੂੰ ਨਾ ਮੈਂ, ਇਹਦਾ ਨਾਮ ਤਾਂ ਮੈਨੂੰ ਪਤਾ ਨਹੀਂ ਪਲਾਂਟ ਦਾ ਨਾਮ ਕੀ ਹੈ, ਮੈਂ ਇਹਨੂੰ ਬਾਜਿਆਂ ਵਾਲੇ ਫੁੱਲ ਕਹਿ ਦਿੰਦੇ, ਜਿੱਦਾਂ ਵੀ ਬਾਜੇ ਹੁੰਦੇ ਨਾ ਉਸ ਤਰ੍ਹਾਂ ਪੁਰਾਣੇ ਟਾਈਮ 'ਚ ਹੁੰਦੇ ਸੀ, ਬਾਜਾ ਵਜਾਉਂਦੇ ਹੁੰਦੇ ਸੀਗੇ, ਉਸ ਤਰ੍ਹਾਂ ਦੇ ਫੁੱਲ ਜਿਹੇ ਲੱਗਦੇ, ਉਸੇ ਸ਼ੇਪ 'ਚ ਹੁੰਦੇ ਆ ਅਤੇ ਜਾਮਣੀ ਜਾਮਣੀ ਬੜੇ ਸੋਹਣੇ ਲੱਗ ਰਹੇ ਆ। ਅਤੇ ਇਹ ਨਾ ਥੱਲੇ ਤੱਕ ਫੈਲਿਆ ਅਤੇ ਇਹਦੇ ਪੱਤੇ ਜੇ ਹੁਣ ਜਿਵੇਂ ਪਤਝੜ ਦਾ ਮੌਸਮ ਚੱਲ ਪਿਆ ਹੈ ਨਾ, ਅਤੇ ਪੱਤੇ ਜੇ ਸੁੱਕਣੇ ਸ਼ੁਰੂ ਹੋ ਗਏ ਅਤੇ ਥੱਲੇ ਵਾਹਵਾ ਕਚਰਾ ਜਿਹਾ ਹੋ ਗਿਆ। ਮੈਂ ਕਿਹਾ ਚਲੋ ਇਸ ਨੂੰ ਕੱਢ ਦਿੰਦੀ ਹਾਂ। ਵੈਸੇ ਆ ਜਿਹੜੇ ਪੱਤੇ ਹੁੰਦੇ ਇਹ ਵੀ ਖਾਦ ਦਾ ਕੰਮ ਹੀ ਕਰਦੇ ਆ ਨਾ, ਦੂਜੇ ਗਮਲਿਆਂ 'ਚ ਪਾ ਦਿੰਦੇ ਹੁੰਦੇ ਆ। ਅਤੇ ਇਸ ਨੂੰ ਮੈਂ ਚੰਗੀ ਤਰ੍ਹਾਂ ਝਾੜ ਰਹੀ ਸੀ, ਮੈਂ ਕਿਹਾ ਜਿਹੜੇ ਸੁੱਕੇ ਆ ਚੰਗੀ ਤਰ੍ਹਾਂ ਝੜ ਜਾਣਗੇ, ਪਰ ਸੋਹਣੇ ਬਹੁਤ ਲੱਗਦੇ ਆ। ਅਤੇ ਆਹ ਵੇਲ ਵੀ, ਇਹ ਵੀ ਹੁਣ ਸੁੱਕਣੀ ਜਿਹੀ ਸ਼ੁਰੂ ਹੋ ਗਏ ਪੱਤੇ, ਇਸ ਨੂੰ ਵੀ ਮੈਂ ਕਿਹਾ ਚੰਗੀ ਤਰ੍ਹਾਂ ਝਾੜ ਕੇ ਤੇ ਫਿਰ ਝਾੜੂ ਕੱਢਦੀ ਹਾਂ, ਨਹੀਂ ਤਾਂ ਦਸਾਂ ਕੁ ਮਿੰਟਾਂ ਬਾਅਦ ਫਿਰ ਪੱਤੇ ਜਿਹੇ ਖਿੱਲਰ ਜਾਂਦੇ ਆ। ਵੈਸੇ ਸੋਹਣੇ ਲੱਗਦੀ ਹੈ ਹਰਿਆਲੀ, ਪਰ ਜਦੋਂ ਪਤਝੜ ਦਾ ਮੌਸਮ ਹੋ ਜਾਂਦਾ ਨਾ ਫਿਰ ਇਹ ਰੁੱਖੇ ਜਿਹੇ ਹੋ ਜਾਂਦੇ, ਹੋਰੀ ਤਰ੍ਹਾਂ ਦੇ ਲੱਗਣ ਲੱਗ ਜਾਂਦੇ ਆ। ਅਤੇ ਹੁਣ ਇਹ ਵੇਲ ਉੱਪਰੋਂ ਤਾਂ ਹਰੀ ਆ ਸਾਰੀ ਅਤੇ ਇੱਧਰੋਂ ਜੜ੍ਹਾਂ 'ਚੋਂ ਪੱਤੇ ਜਿਹੜੇ ਸੁੱਕਣੇ ਸ਼ੁਰੂ ਹੋ ਗਏ ਆ।
ਸਬਜ਼ੀ ਬਣਦੀ ਹੈ ਅੱਜ ਤੋਰੀਆਂ ਦੀ। ਚਾਰ ਪੰਜ ਕੁ ਤੋਰੀਆਂ ਜਿਹੜੀਆਂ ਆ ਗਾਰਡਨ 'ਚ ਤੋੜੀਆਂ ਸੀਗੀਆਂ, ਅਤੇ ਹੁਣ ਮੈਂ ਅਦਰਕ, ਹਰੀਆਂ ਮਿਰਚਾਂ, ਜੀਰਾ ਅਤੇ ਪਿਆਜ਼ ਪਾ ਕੇ ਤੜਕਾ ਲਾਤਾ, ਕਿਉਂਕਿ ਮੌਸਮ ਬਦਲ ਗਿਆ ਹੁਣ, ਅਤੇ ਹੁਣ ਥੋੜ੍ਹਾ ਜਿਹਾ ਅਦਰਕ ਵੀ ਆਪਾਂ ਪਾ ਹੀ ਲਈਦਾ ਆ, ਇੰਨੇ ਨਾਲ ਜ਼ਿਆਦਾ ਸਵਾਦ ਬਣਦੀ ਹੈ ਅਤੇ ਦੁੱਧ ਵਾਲੀ ਸਬਜ਼ੀ ਬਣੂਗੀ। ਅਤੇ ਇੱਧਰ ਜਿਹੜੀਆਂ ਹਰੀਆਂ ਮਿਰਚਾਂ ਕੱਲ੍ਹ ਤੋੜੀਆਂ ਸੀਗੀਆਂ, ਕੁਛ ਚਟਨੀ ਬਣਾ ਲਈ ਸੀਗੀ ਅਤੇ ਕੁਛ ਆਪਾਂ ਜਿਵੇਂ ਕਿ ਕੱਟ ਲਈਆਂ ਇਹ ਤਲਣ ਵਾਸਤੇ। ਅਤੇ ਅਮਚੂਰ ਪਾ ਕੇ ਅਤੇ ਥੋੜ੍ਹਾ ਜਿਹਾ ਲੂਣ, ਮਿਰਚਾਂ ਵੀ ਪਾਵਾਂਗੇ, ਕਿਉਂਕਿ ਜਿਹੜੀਆਂ ਮਿਰਚਾਂ ਨੇ ਥੋੜ੍ਹੀਆਂ ਮਿੱਠੀਆਂ ਆ, ਅਤੇ ਇਸ ਕਰਕੇ ਇਸ ਵਿੱਚ ਥੋੜ੍ਹਾ ਜਿਹਾ ਮਿਰਚਾਂ ਵੀ ਪਾਵਾਂਗੇ ਲਾਲ, ਫਿਰ ਇਹਨਾਂ ਨਾਲ ਥੋੜ੍ਹੀਆਂ ਜਿਹੀਆਂ ਕਰਾਰੀਆਂ ਬਣ ਜਾਂਦੀਆਂ। ਕੁਛ ਚਿੱਬੜ ਸੀ, ਇਹਨਾਂ ਦੀ ਬਣਾਉਣੀ ਚਟਨੀ।
ਦੁਪਹਿਰ ਖੇੜੀ ਦੇ ਵਿੱਚ ਸੋਹਣੇ ਸੋਹਣੇ ਫੁੱਲ ਖਿੜਨੇ ਸ਼ੁਰੂ ਹੋ ਗਏ, ਗੁਲਾਨਾਰੀ ਰੰਗ, ਪੀਲਾ ਰੰਗ ਤੇ ਆਹ ਖਿੜੂਗਾ ਹਲਕਾ ਗੁਲਾਬੀ ਰੰਗ, ਬਹੁਤ ਸੋਹਣੇ ਲੱਗ ਰਹੇ ਆ।
ਅੱਜ ਕਣਕ ਧੋ ਕੇ ਤਿੰਨਾਂ ਮੰਜਿਆਂ ਤੇ ਪਾਤੀ ਹੈ ਸੁੱਕਣੀ। ਇਸ ਨੂੰ ਮੈਂ ਖਿਲਾਰ ਰਹੀ ਸੀਗੀ ਚੰਗੀ ਤਰ੍ਹਾਂ ਧੁੱਪ ਲੱਗ ਜੇ।
ਥੱਲੇ ਚਾਦਰ ਵਿਛਾ ਕੇ ਸੁੱਕਣੀ ਤਾਂ ਨਹੀਂ ਪਾਈ ਕਣਕ, ਕਿਉਂਕਿ ਥੱਲੇ ਕੀੜੇ ਕੀੜੀਆਂ ਬਹੁਤ ਛੇਤੀ ਲੱਗ ਜਾਂਦੇ ਆ, ਤਾਂ ਕਰਕੇ ਮੰਜਿਆਂ 'ਤੇ ਪਾਈ ਆ ਵੀ ਕੀੜੇ ਨਾ ਚੜ੍ਹਨ। ਅਤੇ ਉਸ ਨੂੰ ਫਰੋਲਤਾ ਸੀਗਾ ਵੀ ਚੰਗੀ ਤਰ੍ਹਾਂ ਸੁੱਕ ਜੂਗੀ। ਅਤੇ ਹਾਂਜੀ, ਤੁਸੀਂ ਪੂਰਾ ਵਲੋਗ ਦੇਖਣਾ, ਦੇਖਣ ਤੋਂ ਬਾਅਦ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਅਤੇ ਬਹੁਤ ਵਧੀਆ ਲੱਗਦਾ ਜੇ ਤੁਸੀਂ ਪਿਆਰੇ ਪਿਆਰੇ ਕਮੈਂਟ ਕਰਦੇ ਹੋ। ਅਤੇ ਇੱਧਰ ਡੈਡੀ ਜੀ ਨੇ ਆ ਕਾਰ ਦੇ ਮੈਟ ਧੋ ਕੇ ਇਹ ਤਾਰ 'ਤੇ ਸੁੱਕਣੇ ਪਾਤੇ ਅਤੇ ਮੇਰੀ ਚੁੰਨੀ ਸੁੱਕ ਗਈ। ਮੈਂ ਕਿਹਾ ਚਲੋ ਇਹ ਤਾਂ ਲਾਹ ਕੇ ਰੱਖਦਾ, ਅਤੇ ਤਾਰ ਨਾ ਭਾਰ ਨਹੀਂ ਸਹਿੰਦੀ, ਪਲਾਸਟਿਕ ਵਾਲੀ ਤਾਰ ਹੈ।
ਬਾਏ।
ਇਹਨੂੰ ਲੈਣ ਆਈ ਸੀਗੀ। ਬੜੀ ਸੋਹਣੀ ਹੈ ਟਰੈਕਟਰ ਤੇਰਾ।
ਸ਼ਾਮ ਦਾ ਟਾਈਮ ਹੋ ਗਿਆ। ਅੱਜ ਆਪਾਂ ਭਰਮੀਆਂ ਭਿੰਡੀਆਂ ਬਣਾ ਲਈਆਂ ਤੇ ਨਾਲ ਹੀ ਬਣਾ ਲਈ ਆ ਥੋੜੀ ਜੀ ਲੌਕੀ ਦੀ ਸਬਜ਼ੀ। ਚਲੋ ਜੀ, ਅੱਜ ਵਾਲੇ ਵਲੋਗ ਦਾ ਵੀ ਆਪਾਂ ਐਂਡ ਇੱਥੇ ਕਰ ਰਹੇ ਹਾਂ। ਮਿਲਾਂਗੇ ਕੱਲ੍ਹ ਨੂੰ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਹੱਸਦੇ ਵਸਦੇ ਰਹੋ ਜੀ।